ਸਾਲੇ ਜਿੱਥੇ ਦਿਲਜੀਤ ਪਰਫਾਰਮ ਕਰ ਰਿਹਾ ਸੀ ਨਾ, ਜਿੱਥੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਜਾ ਕੇ ਕਿਹਾ ਨਾ ਪੰਜਾਬੀ ਆ ਗਏ ਹੋਏ, DILJIT DOSANJH ਨੇ ਏਡੀ ਵੱਡੀ ਸਟੇਜ ਤੋਂ ਇਹ ਗੱਲ ਉੱਥੇ ਬੈਠੇ ਹਾਜ਼ਰ ਸਰੋਤਿਆਂ ਨੂੰ ਸੁਣਾਈ।
ਫੀਜੀ ਤੋਂ ਉੱਥੇ ਆ ਗਏ।
ਉਹ ਕਹਿੰਦਾ ਜਿੱਥੇ ਮੈਂ ਪਰਫਾਰਮ ਕਰ ਰਿਹਾ ਨਾ ਅੱਜ ਹਜ਼ਾਰਾਂ ਦੀ ਗਿਣਤੀ ਦੇ ਮੂਹਰੇ, ਇੱਥੋਂ ਸਿਰਫ 2 ਕਿਲੋਮੀਟਰ ਦੀ ਦੂਰੀ ਤੇ ਉਹ ਪਲੇਕ ਲਗਾਇਆ ਕਾਮਾਗਾਟਾ ਮਾਰੂ ਦੇ ਮੁਸਾਫਰਾਂ ਨੂੰ, ਜਿੱਥੇ ਇਹਨਾਂ ਨੇ ਅੰਦਰ ਨਹੀਂ ਸੀ ਵੜਨ ਦਿੱਤਾ ਕੰਟਰੀ ਦੇ।
ਜਿੱਥੇ ਅੰਦਰ ਨਹੀਂ ਸੀ ਵੜਨ ਦਿੱਤਾ, ਸਹੀ ਗੱਲ ਆ। ਤੁਸੀਂ ਵੀ ਜਾਇਆ, ਮੈਂ ਵੀ ਜਾਇਆ ਉੱਥੇ, ਮੈਂ ਵੀ ਜਾਇਆ ਉੱਥੇ।
ਉੱਥੇ ਖੜੇ ਆ ਕਹਿੰਦਾ। ਬਿਲਕੁਲ ਬਿਲਕੁਲ।
ਤੇ ਆਪਾਂ ਵੈਸੇ ਨਾ ਕਦੇ ਇਹ ਛੇਵੀਂ ਜਾਂ ਸੱਤਵੀਂ ਦੀ ਕਿਤਾਬ ਤੇ ਜ਼ਰੂਰ ਹੁੰਦਾ ਸੀ, ਐਸੇ ਹੁੰਦਾ ਸੀ ਕਾਮਾਗਾਟਾ ਮਾਰੂ ਦਾ, ਲੇਕਿਨ ਇਹਦੇ ਉੱਤੇ ਤਾਂ ਜਿੱਦਾਂ ਫਿਲਮਾਂ ਬਣ ਕੇ ਅੱਜ ਦੇ ਯੁੱਗ ਦੇ ਵਿੱਚ ਜਿੱਦਾਂ ਨਾ, ਇਹ ਤਾਂ ਭਾਵੇਂ ਜਿੱਦਾਂ ਕਿਤੇ ਧਾਰਮਿਕ ਪਲੇਸਾਂ ਤੇ ਦਿਖਾਈਆਂ ਜਾਣੀਆਂ ਚਾਹੀਦੀਆਂ, ਕੋਈ ਸ਼੍ਰੋਮਣੀ ਕਮੇਟੀ ਦਾ ਕੋਈ ਇਦਾਂ ਦਾ ਹੋਵੇ, ਵੈਨ ਹੋਵੇ।
ਬਿਲਕੁਲ।
ਵੈਸੇ ਉਹਨਾਂ ਕੋਲ ਹੈਗੀ ਆ, ਫਿਲਮਾਂ ਵਾਲੀ ਵੈਨ ਹੈਗੀ ਆ, ਮੋਬਾਈਲ ਵੈਨ ਉਹਨਾਂ ਕੋਲ ਹੈਗੀ ਆ, ਲੇਕਿਨ ਅੱਜ ਜੇ ਨੈਟਫਲਿਕਸ ਹੈਗਾ ਤਾਂ ਸਾਡਾ ਕੋਈ ਜਿੱਦਾਂ ਸਿੱਖ ਫਲੈਕਸ ਹੀ ਹੋਵੇ, ਕੋਈ ਆਪਾਂ ਬਣਾਈਏ ਜਿਹਦੇ ਤੇ ਸਾਰੀਆਂ ਜਿਹੜੀਆਂ ਹੋ ਜਾਣ।
ਮੋਬਾਈਲ ਵੈਨ, ਹਾਂਜੀ।
ਹੁਣ ਤਾਂ ਜਿਹੜੇ ਅੱਗੇ ਫੇਰੇ ਹੁੰਦੇ ਸੀ ਆਨੰਦ ਕਾਰਜ, ਉਹ ਵੀ ਵਿਹੜੇ ਬੰਦ ਕਰਦੇ ਆ। ਹੁਣ ਆਉਣ ਵਾਲੇ 25 ਸਾਲਾਂ ਬਾਅਦ ਇਹ ਵੀ ਨਹੀਂ ਪਤਾ ਲੱਗਿਆ ਕਰਨਾ ਵੀ ਇਹ ਵਿਆਹ ਕਿੱਦਾਂ ਕਰਦੇ ਆ। ਸੋ ਅਸੀਂ ਉਹਦਾ ਕੋਈ ਸੋਲੂਸ਼ਨ ਨਹੀਂ ਵਧੀਆ ਲੱਭਿਆ, ਲੇਕਿਨ ਅਸੀਂ ਪਹਿਲਾਂ ਕਹਿੰਦੇ ਇਹਨੂੰ ਝਟਮਟ ਪਹਿਲਾਂ ਇਹਨੂੰ ਬੰਦ ਕਰ ਦਿਓ ਜਿੱਦਾਂ ਹਨਾ। ਸੋ ਕਿੰਨਾ ਤਰੀਕਾ ਆ।
ਬਿਲਕੁਲ ਸਹੀ।
ਉਹ ਤੋਂ ਬਾਅਦ ਅਗਲਾ ਪਰਮਿੰਦਰ ਜੀ ਪਤਾ ਕੀ ਹੋਣਾ, ਨਾ ਤੁਸੀਂ ਆਬਜੈਕਸ਼ਨ ਕਰ ਸਕਣਾ, ਨਾ ਤੁਹਾਡੇ ਕੋਲ ਕੁਝ ਬਹਾਨਾ ਰਹਿਣਾ ਕਰਨ ਦਾ।